ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਤੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲਸ ਅਤੇ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਵਿੰਦਰ ਚੀਮਾ ਜੀ ਐਸਪੀ ਪਬੀਆਈ ਮੈਡਮ ਸੁਰਨਜੀਤ DSP ਰੂਰਲ ਪਟਿਆਲਾ ਗੁਰਪ੍ਰਤਾਪ ਜੀ ਤੇ SHO ਸਦਰ ਪਟਿਆਲਾ ਅਮਰਿਤਪੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਰਸਟ ਕਰਦੇ ਹੋਏ ਇਹਦੇ ਵਿੱਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਦਗਰਾਂ ਦਾ ਸੀ ਰਿਕਵਰ ਕੀਤੇ ਬੇਸਿਕਲੀ 78 ਨੰਬਰ ਮਕਦਮਾ ਸਦਰ ਪਟਿਆਲੇ ਦਾ ਜਿੱਥੇ ਦਿਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ 'ਤੇ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਔਰਕਸਟ੍ਰੇਟ ਕਰਾਇਆ ਗਿਆ کافی ਬੇਰਹਿਮੀ ਨਾਲ ਜਾਨੋ ਮਾਰਨ ਦੀ ਨੀਅਤ ਨਾਲ ਉਦੀ ਕੋਟਮਾਰ ਕੀਤੀ ਗਈ ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਔਰ ਫੌਜੀ ਜਿਹੜਾ ਕਿ ਆਲਰੇਡੀ ਪਿੰਦਾ ਮਰਡਰ ਕੇਸ ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ ਉਹਦੇ ਚ ਜੇਲ੍ਹ ਚ ਬੰਦ ਸੀਗਾ ਫਿਰੋਜ਼ਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਦੇਸਕਤਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ ਚ ਦੱਸਿਆ ਕਿ ਜਿਹੜਾ ਇਹ ਦਿਲਵਿੰਦਰ ਸਿੰਘ ਹੈਗਾ ਇਹ ਉਸ ਮੁਕਦਮੇ ਦਾ ਪਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਿਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ ਤਿੰਨ ਚਾਰ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਤੇ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਇਹ ਕੰਮ ਕੀਤਾ ਉਹਨਾਂ ਚੋਂ ਦੋ ਮੇਰਠ ਯੂਪੀ ਦੇ ਰਹਿਣ ਵਾਲੇ ਆ ਜਿਨ੍ਹਾਂ ਦਾ ਨਾਮ ਵਿਪুল ਅਤੇ ਰਾਹੁਲ ਹੈਗਾ ਇੱਕ ਸਿਆਲੂ ਪਿੰਡ ਦਾ ਇੱਥੇ ਘਨੌਰ ਏਰੀਏ ਦਾ ਮੁੰਡਾ ਆ ਤੇ ਇੱਕ ਜਿਹੜਾ ਸੁਖਚੰਦ ਸਿੰਘ ਸਿਆਲੂ ਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾ ਦਾ ਹੈਗਾ ਚਾਰ ਇਹਦੇ ਚ ਅਕਿਊਜ਼ਡ ਅਰੈਸਟ ਕੀਤੇ ਬੇਸਿਕਲੀ ਕੰਟਰੈਕਟ ਕਿਲਰਸ ਨੇ ਜਿਹੜੇ ਕਿ ਲੋਕਾਂ ਦੀ ਸੁਪਾਰੀ ਚੁੱਕ ਕੇ ਤੇ ਪ੍ਰੀਪਲਾਨਡ ਮਾਰਡਰਸ ਕਰਦੇ ਆ ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਤਰਾਮਾ ਦੇ ਮੁਕਦਮੇ ਦਰਜਾ ਜਿਵੇਂ ਕਿ ਫੌਜੀ ਦੇ ਉੱਪਰ ਅਠ ਮੁਕਦਮੇ ਇਰਾਦਾ ਕਤਲ ਦੇ ਆਮ ਐਕਟ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਠ ਤੋਂ ਅਸੀਂ ਦੋਸ਼ੀ ਫੜੇ ਆ ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ ਚ ਇਰਾਦਾ ਕਤਲ ਵਗੈਰਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸੱਤ ਰਪੰਸ ਦੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ-ਨਾਲ ਜਿਹੜਾ ਕੋਈ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲਾ ਏਰੀਏ ਚ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਅਜੇ ਇਸ ਮੁਕਦਮੇ ਦੀ ਤਫ਼ਤੀਸ਼ ਜਿਹੜੀ ਆ ਆਨ ਗoing ਹੈਗੀ ਤੇ ਸਾਨੂੰ ਉਮੀਦ ਆ ਕਿ ਇਹ ਹੋਰ ਵੀ ਅਸੀਂ ਇਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਦੀ ਜਿਹੜੀ ਇਹਦੇ ਚ ਉਮੀਦ ਹੈਗੀ ਤੇ ਡੂੰਘਾਈ ਨਾਲ ਪੁਸ਼ਕਸ਼ਣਾਂ ਤੋਂ ਜਾਰੀ ਹੈਗੀ ਕਿਸੇ ਏਜੰਸੀ ਵਗੈਰਾ ਨਾਲ ਇਹਦਾ ਹਦਰ ਦੇਖੋ ਜੀ ਇਹਨਾਂ ਦਾ ਜਿਹੜਾ ਇਹ ਫੌਜੀ ਆ ਇਹਦਾ ਲੋਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਦੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਨ ਦੇ ਵੀ ਚਾਰ ਮੁਕਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੋਨ ਕਲਾਂ ਵਾਲਾ ਫੌਜੀ ਜਿਹੜਾ ਉਹ ਲੋਰੈਂਸ ਬਿਸ਼ਨੋਈ ਦੇ ਸਿੱਧੇ ਟੱਚ ਹੈਗਾ ਹੈ ਤੇ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲੋਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਟਾਈਅਪਸ ਕਿਸੇ ਕਰਕੇ ਨਾ ਦੇਖ ਦਿਓ ਕਿਵੇਂ ਅੰਦਰ ਟਾਈਅਪ ਕੋਈ ਕੁਝ ਫੈਮਿਲੀ ਦੇਖੋ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ ਤੋਂ ਮੋਬਾਈਲ ਫੋਨ ਰਿਕਵਰ ਹੋਏ ਜਾਂ ਚਾਰ ਮੁਕਦਮੇ ਦਰਜ ਨੇ ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫੋਰੈਂਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲ ਇਹਦਾ 1 ਟੂ 1 ਟੱਚ ਹੈਗਾ ਹੈ ਤੇ ਇਹਨੇ ਅੱਗੇ ਵੀ ਕਈ ਵੱਡੀ ਵਾਰਦਾਤਾਂ ਨੂੰ ਅਨਜਾਨ ਦੇਣਾ ਸੀ ਜਿਨ੍ਹਾਂ ਨੂੰ ਪੁਲਿਸ ਦੀ ਮਸਤੈਦੀ ਨਾਲ ਢਾਲਿਆ ਜਾ ਸਕਦਾ ਹੈ। ਮੈਂ ਕਹਿੰਦਾ ਵੱਡਾ ਐਕਸਰਸ ਹੈਗਾ ਸਰ ਇਹ ਹਾਂਜੀ ਇਹ ਵੱਡਾ ਐਕਸਰਸ ਆ ਜੀ ਇਹਨੂੰ ਅੱਗੇ ਵੀ ਅਸੀਂ ਹੋਰ ਉਜਾਗਰ ਕਰ ਰਹੇ ਹਾਂ ਅਜੇ ਇਨਵੈਸਟੀਗੇਸ਼ਨ ਹੋਣੀ ਹੈ। ਤੁਹਾਨੂੰ ਇਸ ਡੀਲ ਬਾਰੇ ਕੁਝ ਜਾਣਕਾਰੀ ਹੈ ਜੀ ਕਿਸ ਤਰੀਕੇ ਨਾਲ ਹਾਂਜੀ ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਈ ਸੀ ਉੱਤਰ ਪ੍ਰਦੇਸ਼ ਤੋਂ ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਆਗਾਸੀ ਉੱਥੇ ਤੱਕ ਵੀ ਜਾਣਾ। ਇਹ ਸਾਰੇ ਲੋਕਲ ਮੈਡਿਕਲ ਹਾਂਜੀ ਲੋਕਲ ਮੀਡੀਆ ਕੋਈ ਵਾਹਨ ਵਗੈਰਾ ਵੀ ਰਿਕਵਰ ਹੋਇਆ ਹੈ ਨਾ ਵਾਅਦਾ ਤੇ ਕਰਨਗੇ ਵਹੀਕਲ ਇੱਕ ਵਹੀਕਲ ਰਿਕਵਰ ਹੋਇਆ ਜੀ ਇੱਕ ਵਹੀਕਲ ਹੋਰ ਰਿਕਵਰ ਹੋਣ ਦੀ ਉਮੀਦ ਸਰ ਇਹ ਲੋਰ ਐਕਸਕਿਊਸ਼ਨ ਹੋਇਆ ਕਦੋਂ ਦਾ ਲਿਖਿਆ ਜੀ ਕਿਉਂ ਪਿਛਲੇ 3 ਸਾਲਾਂ ਤੋਂ ਜੀ ਪਿਛਲੇ 3 ਜੀ ਇਹਨਾਂ ਦੇ ਹੋਰ ਸਾਥੀ ਸਰ ਹੈ ਹਾਂਜੀ ਉਹ ਸਾਰਾ ਤਫਤੀਸ਼ ਦਾ ਵਿਸ਼ਾ ਅਸੀਂ ਕਰਾਂਗੇ